narinderdeep ਜਿਹੜਾ ਇੱਕ ਆਈਲੈਟਸ ਪੜ੍ਹਾਉਂਦਾ ਅਧਿਆਪਕ ਆ, ਉਹ ਪਹਿਲਾਂ ਬਾਬਾ ਫਰੀਦ ਯੂਨੀਵਰਸਿਟੀ ਵੀ ਪੜ੍ਹਾਉਂਦਾ ਰਿਹਾ, ਉਹਦੇ ਮੈਡਮ ਵੀ ਟੀਚਰ ਨੇ, ਪੜ੍ਹਾਉਂਦੇ ਰਹੇ ਆ। ਉਹਨੂੰ ਬਿਨਾਂ ਕਿਸੇ ਗੁਨਾਹ ਤੋਂ ਚੱਕਿਆ, ਉਹਨੂੰ ਚੱਕ ਕੇ ਇੰਨਾ ਕੁ ਟੌਰਚਰ ਕਰਿਆ ਕਿ ਉਹਦੇ ਸਰੀਰ ਦੇ ਪੱਚੀ ਥਾਵਾਂ ਤੇ ਉਹਨੇ ਜਿਹੜੇ ਕਰੰਟ ਜਿਹੜੇ ਉਹ ਲਾਏ ਗਏ ਆ। ਕੁੱਟ-ਕੁੱਟ ਕੇ ਮੁੰਡਾ ਮਾਰਤਾ। ਏਮਜ਼ ਦੀ ਰਿਪੋਰਟ ਆ, ਕੋਈ ਇਹ ਨਹੀਂ ਛੋਟੇ-ਮੋਟੇ ਇੰਸਟੀਟਿਊਸ਼ਨ ਦੀ ਆ। ਏਮਜ਼ ਦੀ ਰਿਪੋਰਟ ਦੇ ਤਹਿਤ ਜਿਹੜਾ ਉਹ ਉਹਨੂੰ ਇਲੈਕਟ੍ਰੀਕਲ ਸ਼ੌਕ ਦਿੱਤੇ ਆ, ਉਹਦੇ ਨਾਲ ਉਹਦਾ ਜਿਹੜਾ ਮਾਈਂਡ ਆ ਜਿਹੜਾ ਉਹ ਦਿਮਾਗ ਫੇਲ ਹੋ ਗਿਆ, ਉਹਦੇ ਨਾਲ ਹੀ ਉਹਦਾ ਹਾਰਟ ਫੇਲੀਅਰ ਹੋ ਗਿਆ, ਮਲਟੀ ਆਰਗਨ ਫੇਲੀਅਰ ਹੋਏ ਆ। ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਪੰਜਾਬ ਨੂੰ ਪੁਲਸੀਆ ਸਟੇਟ ਆ ਜਿਹੜਾ ਉਹ ਬਣਾਉਣ ਜਾ ਰਹੀ ਹੈ। ਇਹਦੀ ਸੀਆਈਏ ਸਟਾਫ ਨੇ ਪਹਿਲਾਂ ਕੁਝ ਦਿਨ ਮੁੰਡਾ ਚੱਕ ਲਿਆ, ਉਹਦੇ ਮੂੰਹ ਤੇ ਤੇ ਨੱਕ 'ਚ ਪਾਣੀ ਪਾਉਂਦੇ ਰਹੇ ਧਾਰ ਬੰਨ੍ਹ ਕੇ, ਉਹ ਮੁੰਡੇ ਦੀ ਮੌਤ ਹੋ ਗਈ ਤੇ ਬਾਅਦ 'ਚ ਉਹਨੂੰ ਨਹਿਰ ਸੁੱਟਤਾ। ਇਹ ਦਿਖਾਉਣ ਦੇ ਲਈ ਵੀ ਇਹ ਤਾਂ ਨਹਿਰ 'ਚ ਡੁੱਬ ਕੇ ਮਰਿਆ। ਪੰਜਾਬ 'ਚ ਤੁਹਾਨੂੰ ਅਨੇਕਾਂ ਐਸੀਆਂ ਉਦਾਹਰਨਾਂ ਮਿਲਣਗੀਆਂ ਕਿ ਭਗਵੰਤ ਮਾਨ ਨੇ ਪੁਲਿਸ ਦੀਆਂ ਵਾਂਗਾਂ ਬਿਲਕੁਲ ਖੁੱਲੀਆਂ ਛੱਡੀਆਂ ਹੋਈਆਂ ਨੇ। ਜਿਹਨੂੰ ਵੀ ਚੱਕ ਲਓ, ਜਿਹਨੂੰ ਮਰਜ਼ੀ ਕੁੱਟ ਲਓ, ਜਿਹਨੂੰ ਮਰਜ਼ੀ ਮਾਰ ਦਿਓ, ਕੋਈ ਚੱਕਰ ਹੀ ਨਹੀਂ ਹੈ।
narinderdeep ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ,
ਅੱਠ ਸੌ ਦੇ ਕਰੀਬ ਆ ਜਿਹੜੇ ਮਜ਼ਦੂਰ, ਮਰਦ, ਔਰਤਾਂ, ਨੌਜਵਾਨ ਬੱਚੇ ਜੇਲ੍ਹਾਂ ਚੱਕ ਕੇ ਸਿਰ ਤੇ ਹਜੇ ਤੱਕ ਜਿਹੜੇ ਰਿਹਾ ਨਹੀਂ ਕੀਤੇ ਗਏ। ਜਿਹੜੇ ਪਾਰਟੀ ਬਣਾਉਣ ਵਾਲੇ ਸੀ ਉਹ ਤਾਂ ਕੱਢ ਕੇ ਬਾਹਰ ਠੋਕੇ, ਤੇ ਉਹੀ ਜਿਹੜੇ ਕਹਿੰਦੇ ਸੀ ਇੱਕ ਰੁਪਈਆ ਨਹੀਂ ਲਾਵਾਂਗੇ, ਜਿਹੜੇ ਕਹਿੰਦੇ ਸੀ ਕਰਪਸ਼ਨ ਨਹੀਂ ਕਰਾਂਗੇ, ਅੱਜ ਇਹਨਾਂ ਦਾ ਜਿਹੜਾ ਸੁਪਰੀਮੋ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਸ਼ਰਾਬ ਦੇ ਘੁਟਾਲੇ 'ਚ ਜੇਲ੍ਹ ਕੱਟ ਕੇ ਆਇਆ।
ਗੋਨਿਆਣਾ ਦੇ ਵਿੱਚ ਜੋ ਕੁਝ ਵੀ ਹੋਇਆ ਉਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਜਿਹੜਾ ਹਿਰਦਾ ਬਲੁੰਦ ਰਹਿ ਗਿਆ। ਬਹੁਤ ਸਾਰੇ ਲੋਕ ਅੱਜ ਸੜਕਾਂ ਤੇ ਉਤਰੇ ਨੇ, ਇਨਸਾਫ ਪਸੰਦ ਲੋਕ ਤੁਸੀਂ ਦੇਖ ਸਕਦੇ ਹੋ। ਤੇ ਮੇਰੇ ਨਾਲ ਮੰਗਾ ਬਾਈ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ, ਦੇਖੀਆਂ ਤਸਵੀਰਾਂ, ਇੱਕ ਬੱਚਾ ਵੀ ਆਪਣੇ ਪਿਓ ਦਾ ਇਨਸਾਫ ਮੰਗ ਰਿਹਾ, ਪੰਜਾਬ ਦੇ ਇਹੋ ਜਿਹੇ ਹਾਲਾਤ।
ਦੇਖੋ, ਪੰਜਾਬ 'ਚ ਪਹਿਲਾਂ ਵੀ ਆਪਾਂ ਇਹ ਚਿੰਤਾ ਵਿਅਕਤ ਕਰਦੇ ਰਹੇ ਆ, ਬਹੁਤ ਸਾਰੇ ਜਿਹੜੇ ਸੁਹਿਰਦ ਵਿਅਕਤੀ ਆ, ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਪੰਜਾਬ ਨੂੰ ਪੁਲਸੀਆ ਸਟੇਟ ਆ ਜਿਹੜਾ ਉਹ ਬਣਾਉਣ ਜਾ ਰਹੀ ਆ। ਉਹ ਅੱਜ ਘਟਨਾਵਾਂ ਬਿਲਕੁਲ ਸੱਚੀਆਂ ਹੋ ਗਈਆਂ। narinderdeep ਜਿਹੜਾ ਇੱਕ ਆਈਲੈਟਸ ਪੜ੍ਹਾਉਂਦਾ ਅਧਿਆਪਕ ਆ, ਉਹ ਪਹਿਲਾਂ ਬਾਬਾ ਫਰੀਦ ਯੂਨੀਵਰਸਿਟੀ ਵੀ ਪੜ੍ਹਾਉਂਦਾ ਰਿਹਾ, ਉਹਦੇ ਮੈਡਮ ਵੀ ਟੀਚਰ ਨੇ, ਪੜ੍ਹਾਉਂਦੇ ਰਹੇ ਆ। ਉਹਨੂੰ ਬਿਨਾਂ ਕਿਸੇ ਗੁਨਾਹ ਤੋਂ ਚੱਕਿਆ, ਉਹਨੂੰ ਚੱਕ ਕੇ ਇੰਨਾ ਕੁ ਟੌਰਚਰ ਕਰਿਆ ਕਿ ਉਹਦੇ ਸਰੀਰ ਦੇ ਪੱਚੀ ਥਾਵਾਂ ਤੇ ਉਹਨੇ ਜਿਹੜੇ ਕਰੰਟ ਜਿਹੜੇ ਉਹ ਲਾਏ ਗਏ ਆ। ਜਿਸ ਤੋਂ ਬਾਅਦ ਉਹਦੇ ਸਰੀਰ ਦਾ ਉਹ ਕਿਹੜਾ ਅੰਗ ਆ ਜਿਹਨੂੰ ਤੋੜਿਆ ਨਹੀਂ ਗਿਆ, ਉਹ ਕਿਹੜਾ ਅੰਗ ਆ ਜਿੱਥੇ ਸੱਟਾਂ ਨਹੀਂ ਮਾਰੀਆਂ ਗਈਆਂ। ਸੀਆਈਏ ਸਟਾਫ ਟੂ bathinda ਦਾ ਜਿਹੜਾ ਇੰਚਾਰਜ ਆ ਕਰਨਦੀਪ ਸਿੰਘ, ਉਹਨਾਂ ਨੇ ਬਿਨਾਂ ਕਿਸੇ ਕਾਰਨ ਚੱਕਿਆ ਤੇ ਉਦੋਂ ਤੱਕ ਕੁੱਟਿਆ ਜਦੋਂ ਤੱਕ ਮੁੰਡਾ ਮਰ ਨਹੀਂ ਗਿਆ।
ਅੱਛਾ,
ਠੀਕ ਆ, ਉਹਨੂੰ ਜਿਹੜਾ ਟੌਰਚਰ ਕਰਕੇ ਪੰਜਾਬ ਪੁਲਿਸ ਪੁਲਿਸ ਦੇ ਟੌਰਚਰ ਦੇ ਨਾਲ ਉਹਦੀ ਮੌਤ ਹੋਈ ਆ। ਔਰ ਇਹ ਇਕੱਲੀ ਕਿਹੜੀ ਘਟਨਾ ਨਹੀਂ ਹੈਗੀ ਆ, ਇਸੇ ਇਕੱਠ 'ਚ ਜਾਉਣ ਵਾਲੇ ਪਿੰਡ ਦੇ ਬੰਦੇ ਖੜੇ ਆ, ਪੰਜ ਗਰਾਈ ਚੌਂਕੀ ਵਾਲਿਆਂ ਨੇ ਚੱਕਿਆ ਉੱਥੋਂ ਦਾ ਮੁੰਡਾ ਗਗਨ, ਤੇ ਚੱਕ ਕੇ ਉਹਨੂੰ ਇੰਨਾ ਕੁੱਟਿਆ, ਕੁੱਟ ਕੇ ਉਹਦਾ ਲੀਵਰ ਤੇ ਵੀ ਸੱਟਾਂ ਸੀਗੀਆਂ, ਉਹਦੇ ਪੇਟ 'ਚ ਵੀ ਸੱਟਾਂ ਸੀ, ਸਿਰ 'ਚ ਵੀ ਸੱਟਾਂ ਸੀ, ਜੇਲ੍ਹ ਦੇਤਾ, ਜੇਲ੍ਹ 'ਚ ਮੁੰਡੇ ਦੀ ਮੌਤ ਹੋ ਜਾਂਦੀ ਆ।
ਅੱਛਾ,
ਐਂ ਧਰਮਕੋਟ ਦਾ ਨੌਜਵਾਨ ਰੇੜਮਾ ਪਿੰਡ ਦਾ ਚੱਕਿਆ, ਉਹਨੂੰ ਧਰਮਕੋਟ ਸੀਆਈਏ ਸਟਾਫ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਤਾ। ਅੱਜ ਪੰਜਾਬ 'ਚ ਤੁਹਾਨੂੰ ਅਨੇਕਾਂ ਐਸੀਆਂ ਉਦਾਹਰਨਾਂ ਮਿਲਣਗੀਆਂ ਕਿ ਭਗਵੰਤ ਮਾਨ ਨੇ ਪੁਲਿਸ ਦੀਆਂ ਵਾਂਗਾਂ ਬਿਲਕੁਲ ਖੁੱਲੀਆਂ ਛੱਡੀਆਂ ਹੋਈਆਂ ਨੇ। ਜਿਹਨੂੰ ਵੀ ਚੱਕ ਲਓ, ਜਿਹਨੂੰ ਮਰਜ਼ੀ ਕੁੱਟ ਲਓ, ਜਿਹਨੂੰ ਮਰਜ਼ੀ ਮਾਰ ਦਿਓ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ, ਇਸੇ ਤਰ੍ਹਾਂ ਹੀ ਜਿਹੜਾ ਵਤੀਰਾ ਉਹ ਪੰਜਾਬ ਦੇ ਲੜਨ ਵਾਲੇ ਲੋਕਾਂ ਦੇ ਨਾਲ ਆ, ਚਾਹੇ ਪੰਜਾਬ ਦੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ। ਤੁਸੀਂ ਦੇਖਿਆ ਪਿਛਲੇ ਦਿਨੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜਾ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਤੇ ਕਬਜ਼ਾ ਕਰਨ ਦਾ ਫੈਸਲਾ ਕਰਿਆ। ਅੱਠ ਸੌ ਦੇ ਕਰੀਬ ਆ ਜਿਹੜੇ ਮਜ਼ਦੂਰ, ਮਰਦ, ਔਰਤਾਂ, ਨੌਜਵਾਨ ਬੱਚੇ ਜੇਲ੍ਹਾਂ ਚੱਕ ਕੇ ਸਿਰ ਤੇ ਹਜੇ ਤੱਕ ਜਿਹੜੇ ਰਿਹਾ ਨਹੀਂ ਕੀਤੇ ਗਏ। ਜਿਉਣ ਦੇ ਵਿੱਚ ਕਿਸਾਨਾਂ ਨੂੰ ਕੁੱਟਿਆ ਗਿਆ, ਜੇਲ੍ਹ ਦੇ ਦਿੱਤਾ ਗਿਆ, ਚੌਂਕੇ ਪਿੰਡ ਦੇ ਵਿੱਚ ਅਧਿਆਪਕਾਂ ਨੂੰ ਜੇਲ੍ਹ ਦੇ ਦੇ ਦਿੱਤਾ ਗਿਆ, ਜਿਹੜਾ ਸਕੂਲ ਦਾ ਮਸਲਾ ਚੱਲਦਾ। ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਕਰ ਲਿਆ ਕਿ ਪੁਲਿਸ ਦੇ ਡੰਡੇ ਦੇ ਜ਼ੋਰ ਤੇ ਜਿਹੜਾ ਰਾਜ ਕਰਨਾ, ਠੀਕ ਆ। ਇਸ ਕਰਕੇ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਇਹਨੂੰ ਪੁਲਸੀਆ ਸਟੇਟ ਬਣਾਈ ਜਾ ਰਹੀ ਆ ਔਰ ਇਹਦਾ ਥਾਪੜਾ ਜਿਹੜਾ ਅਮਿਤ ਸ਼ਾਹ ਤੋਂ ਭਗਵੰਤ ਮਾਨ ਨੇ ਲਿਆ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਜਲ, ਜੰਗਲ, ਜ਼ਮੀਨ ਦੀ ਰਾਖੀ ਕਰਨ ਦੇ ਲਈ ਆਦੀਵਾਸੀ ਲੜ ਰਹੇ ਆ, ਉਹਨਾਂ ਤੇ ਬਹੁਤ ਵੱਡੀ ਗਿਣਤੀ 'ਚ ਸੱਤ ਅੱਠ ਲੱਖ ਦੀ ਗਿਣਤੀ ਫੌਜ ਚਾੜੀ ਹੋਈ ਆ, ਬਹੁਤ ਸਾਰੇ ਸੂਬਿਆਂ ਦੇ ਫੌਜ ਚਾੜੀ ਹੋਈ ਆ, ਤੇ ਭਗਵੰਤ ਮਾਨ ਵੀ ਅਮਿਤ ਸ਼ਾਹ ਦਾ ਥਾਪੜਾ ਲੈ ਕੇ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਆ ਸਥਾਪਿਤ ਕਰਨਾ ਚਾਹੁੰਦਾ।
ਮਾਨ ਸਾਹਿਬ ਕਹਿੰਦੇ ਸੀ ਹਰ ਇੱਕ ਜਿਹੜਾ ਕਰਪਟ ਹੋਊਗਾ ਉਹ ਤੇ ਕਾਰਵਾਈ ਹੋਊਗੀ, ਪਰ ਹੁਣ ਪਰਿਵਾਰ ਕੰਨੀਓਂ ਇਹ ਕਿਹਾ ਜਾ ਰਿਹਾ ਕੁੱਟਣ ਵਾਲੇ ਵਿਅਕਤੀ ਨੇ ਜਿਹੜੇ ਉਹ ਅੱਠ ਨੇ, ਪਰ ਜਿਹੜਾ ਮਾਮਲਾ ਹਲੇ ਤੱਕ ਚਾਰਾਂ ਤੇ ਦਰਜ ਹੋਇਆ।
ਦੇਖੋ, ਮਾਮਲਾ ਚਾਰਾਂ ਤੇ ਦਰਜ ਹੋਇਆ, ਮਾਮਲਾ ਕੀ ਗੈਰ ਇਰਾਦਾ ਕਤਲ ਦਰਜ ਹੋਇਆ, ਠੀਕ ਆ। ਜਿਹੜੀਆਂ ਮਾਮੂਲੀ ਧਾਰਾਵਾਂ ਲਾ ਕੇ, ਜਿਹੜੀਆਂ ਬੇਲੇਬਲ ਅਫੈਂਸ ਨੇ, ਜਿਨ੍ਹਾਂ ਦੀ ਜ਼ਮਾਨਤ ਹੀ ਥਾਣੇ 'ਚ ਹੋ ਜਾਣੀ ਹੈ, ਇਹ ਤਾਂ ਉਹਨਾਂ ਨੇ ਪਰਚਾ ਕਰਿਆ, ਕੁੱਟ-ਕੁੱਟ ਕੇ ਮੁੰਡਾ ਮਾਰਤਾ। ਏਮਜ਼ ਦੀ ਰਿਪੋਰਟ ਆ, ਕੋਈ ਇਹ ਨਹੀਂ ਛੋਟੇ ਮੋਟੇ ਇੰਸਟੀਟਿਊਸ਼ਨ ਦੀ ਆ। ਏਮਜ਼ ਦੀ ਰਿਪੋਰਟ ਦੇ ਤਹਿਤ ਜਿਹੜਾ ਉਹ ਉਹਨੂੰ ਇਲੈਕਟ੍ਰੀਕਲ ਸ਼ੌਕ ਦਿੱਤੇ ਆ, ਉਹਦੇ ਨਾਲ ਉਹਦਾ ਜਿਹੜਾ ਮਾਈਂਡ ਆ ਜਿਹੜਾ ਉਹ ਦਿਮਾਗ ਫੇਲ ਹੋ ਗਿਆ, ਉਹਦੇ ਨਾਲ ਹੀ ਉਹਦਾ ਹਾਰਟ ਫੇਲੀਅਰ ਹੋ ਗਿਆ, ਮਲਟੀ ਆਰਗਨ ਫੇਲੀਅਰ ਹੋਏ ਆ। ਏਮਜ਼ ਦੀ ਰਿਪੋਰਟ ਚੀਕ ਚੀਕ ਕੇ ਬੋਲਦੀ ਕਿ ਇਹਦਾ ਮਰਡਰ ਆ ਜਿਹੜਾ ਪੁਲਿਸ ਹਿਰਾਸਤ 'ਚ ਹੋਇਆ। ਇਹ ਕੁਝ ਦਿਨ ਪਹਿਲਾਂ ਸਾਡਾ ਇੱਕ ਮਿੱਤਰ ਆਰਟੀ ਕਾਰਕੁਨ ਆ ਮਾਨਸਾ ਤੋਂ ਮਾਨਿਕ ਗੋਇਲ, ਉਹਨੇ ਦੱਸਿਆ ਕਿ ਬਠਿੰਡੇ ਦੀ ਸੀਆਈਏ ਸਟਾਫ ਨੇ ਪਹਿਲਾਂ ਕੁਝ ਦਿਨ ਮੁੰਡਾ ਚੱਕ ਲਿਆ, ਉਹਦੇ ਮੂੰਹ ਤੇ ਤੇ ਨੱਕ 'ਚ ਪਾਣੀ ਪਾਉਂਦੇ ਰਹੇ ਧਾਰ ਬੰਨ ਕੇ, ਉਹ ਮੁੰਡੇ ਦੀ ਮੌਤ ਹੋ ਗਈ ਤੇ ਬਾਅਦ 'ਚ ਉਹਨੂੰ ਨਹਿਰ ਸੁੱਟਤਾ। ਇਹ ਦਿਖਾਉਣ ਦੇ ਲਈ ਵੀ ਇਹ ਤਾਂ ਨਹਿਰ 'ਚ ਡੁੱਬ ਕੇ ਮਰਿਆ। ਉਹ ਤਾਂ ਜੁਡੀਸ਼ੀਅਲ ਇਨਕੁਆਇਰੀ ਹੋ ਗਈ, ਜੱਜ ਦੀ ਇਨਕੁਆਇਰੀ ਹੋ ਗਈ ਤੇ ਇਨਕੁਆਇਰੀ 'ਚ ਸਾਬਤ ਹੋ ਗਿਆ ਕਿ ਪਹਿਲਾਂ ਮਾਰਿਆ ਫੇਰ ਨਹਿਰ 'ਚ ਸੁੱਟਿਆ।
ਪਰ ਭਾਈ ਜਿਹੜੀ ਪੁਲਿਸ ਹੈ ਜਾਂ ਸੀਆਈਏ ਸਟਾਫ ਹੈ ਉਹ ਤਾਂ ਲੋਕਾਂ ਦੀ ਰੱਖਿਆ ਵਾਸਤੇ ਬਣਾਇਆ ਜਾਂਦਾ, ਇਸ ਤਰੀਕੇ ਦਾ ਮਾਹੌਲ ਕ੍ਰੀਏਟ ਕਰ ਦੇਣਾ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਵੀਰੇ, ਇਹ ਨਾ ਬੜਾ ਭੁਲੇਖਾ ਪਾਇਆ ਜਾਂਦਾ ਲੋਕਾਂ ਨੂੰ ਕਿ ਪੰਜਾਬ ਪੁਲਿਸ ਆ ਜਿਹੜੀ ਜਾਂ ਕੋਈ ਵੀ ਪੁਲਿਸ ਫੌਜ ਆ ਲੋਕਾਂ ਦੀ ਰਾਖੀ ਲਈ ਆ। ਇਹ ਭੁਲੇਖੇ 'ਚ ਲੋਕਾਂ ਨੂੰ ਆਉਣਾ ਨਹੀਂ ਚਾਹੀਦਾ। ਹਮੇਸ਼ਾ ਹੀ ਰਾਜਾ ਰਜਵਾੜਿਆਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਹੁਣ ਤੱਕ ਹਮੇਸ਼ਾ ਹੀ ਪੁਲਿਸ ਦਾ ਕਰੈਕਟਰ ਆ ਜਿਹੜਾ ਉਹ ਰਿਪਰੈਸ਼ਨ ਕਰਨਾ, ਉਹਦਾ ਕਰੈਕਟਰ ਆਮ ਲੋਕਾਂ ਦੇ ਖਿਲਾਫ ਭੁਗਤਣਾ ਤੇ ਉਹਦਾ ਜਿਹੜਾ ਕਰੈਕਟਰ ਆ ਉਹ ਤਕੜਿਆਂ ਦੀ, ਜੁਰਮਾਨਿਆਂ ਦੀ, ਧਨਾਢਾਂ ਦੀ ਰਾਖੀ ਕਰਨਾ। ਇਹ ਰਾਖੀ ਕਰਦੀ ਆ ਵੱਡੇ ਵੱਡੇ ਧਨਾਢਾਂ ਦੀ, ਪੂੰਜੀਪਤੀਆਂ ਦੀ, ਜੰਗੀਰਦਾਰਾਂ ਦੀ, ਤੇ ਆਮ ਲੋਕਾਂ ਤੇ, ਕਿਸਾਨਾਂ ਤੇ, ਦੁਕਾਨਦਾਰਾਂ ਤੇ, ਨੌਜਵਾਨਾਂ ਤੇ, ਬੇਰੁਜ਼ਗਾਰਾਂ ਤੇ ਇਹਨਾਂ ਨੇ ਡਾਂਗ ਹੀ ਵਾਹੁਣੀ ਹੁੰਦੀ ਆ। ਕਿਉਂਕਿ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਜੇ ਲੋਕਾਂ ਦੀ ਰਾਖੀ ਕਰਦੇ ਹੋਣ, ਕਦੇ ਵੀ ਕਿਸੇ ਪਿੰਡ 'ਚ ਆ ਕੇ ਕਿਸੇ ਐਸਐਚਓ ਨੇ ਪੁੱਛਿਆ ਵੀ ਹਾਂਜੀ ਤੁਹਾਨੂੰ ਕੀ ਸਮੱਸਿਆ, ਕਿਸੇ ਸਧਾਰਨ ਮਜ਼ਦੂਰ ਨੂੰ, ਦੁਕਾਨਦਾਰ ਨੂੰ, ਕਿਸਾਨ ਨੂੰ ਪੁੱਛਿਆ ਹੋਵੇ? ਜੇ ਕਿਤੇ ਚੋਰੀ ਹੋ ਜੇ ਤਾਂ ਇਹ ਕਹਿ ਦਿੰਦੇ ਵੀ ਤੂੰ ਠਿੱਕਰੀ ਪਹਿਰੇ ਲਾ ਲਓ, ਠੀਕ ਆ। ਜੇ ਕਿਤੇ ਸ਼ਹਿਰਾਂ 'ਚ ਚੋਰੀ ਹੋ ਜੇ ਤਾਂ ਇਹ ਕਹਿ ਦਿੰਦੇ ਵੀ ਤੁਸੀਂ ਚੌਂਕੀਦਾਰ ਰੱਖ ਲਓ।
ਇਸ ਕਰਕੇ ਇਹ ਭੁਲੇਖਾ ਸਾਨੂੰ ਰੱਖਣਾ ਨਹੀਂ ਚਾਹੀਦਾ। ਪੁਲਿਸ ਆ ਜਿਹੜੀ ਲੋਕਾਂ ਤੇ ਡਾਂਗ ਵਾਹੁਣ ਲਈ ਆ, ਆਮ ਲੋਕਾਂ ਨੂੰ ਕੁੱਟਣ ਲਈ ਆ ਤੇ ਦੂਜੇ ਵੱਡਿਆਂ ਦਾ ਰਾਜ ਤੁਹਾਡੇ ਤੇ ਕਰਾਉਣ ਲਈ, ਜਿਹੜੀ ਉਹ ਲਗਾਤਾਰ ਰਾਜ ਦੀ ਉਮਰ ਲੰਮੀ ਕਰਨ ਲਈ ਉਹ ਲਾਈ ਗਈ ਆ।
ਪਰ ਆਪ ਸਰਕਾਰ ਇੱਕ ਬਦਲਾਅ ਲਈ ਆਈ ਸੀ ਵੀ ਕੁਝ ਬਦਲਾਵ ਹੋਊਗਾ, ਪੰਜਾਬ ਦੇ ਲੋਕ ਕਿਤੇ ਨਾ ਕਿਤੇ ਸੌਖੇ ਵਸਣਗੇ।
ਦੇਖੋ, ਅਸੀਂ ਤਾਂ ਪਹਿਲੇ ਦਿਨੋਂ ਹੀ ਕਹਿੰਦੇ ਰਹੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇਹ ਆਮ ਆਦਮੀ ਦਾ ਚਿਹਰਾ ਨਕਾਬ ਪਾ ਕੇ ਆਈ ਆ, ਪਰ ਇਹਦੇ ਪਿੱਛੇ ਵੀ ਕਾਰਪੋਰੇਟ ਆ। ਜਿਹੜਾ ਫੋਰਡ ਫਾਊਂਡੇਸ਼ਨ ਆ, ਉਹਦਾ ਤਿਆਰ ਕੀਤਾ ਵਾ ਬੰਦਾ ਕੇਜਰੀਵਾਲ ਸੀਗਾ। ਫੋਰਡ ਫਾਊਂਡੇਸ਼ਨ ਤੋਂ ਫੰਡ ਲੈਂਦੇ ਰਹੇ ਆ। ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਾਮ ਬਣਾ ਕੇ ਵਰਤ ਕੇ ਉਹ ਇੱਥੇ ਪਹੁੰਚੇ ਆ। ਜਿਹੜੇ ਪਾਰਟੀ ਬਣਾਉਣ ਵਾਲੇ ਸੀ ਉਹ ਤਾਂ ਕੱਢ ਕੇ ਬਾਹਰ ਠੋਕੇ, ਤੇ ਉਹੀ ਜਿਹੜੇ ਕਹਿੰਦੇ ਸੀ ਇੱਕ ਰੁਪਈਆ ਨਹੀਂ ਲਾਵਾਂਗੇ, ਜਿਹੜੇ ਕਹਿੰਦੇ ਸੀ ਕਰਪਸ਼ਨ ਨਹੀਂ ਕਰਾਂਗੇ, ਅੱਜ ਇਹਨਾਂ ਦਾ ਜਿਹੜਾ ਸੁਪਰੀਮੋ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਸ਼ਰਾਬ ਦੇ ਘੁਟਾਲੇ 'ਚ ਜੇਲ੍ਹ ਕੱਟ ਕੇ ਆਇਆ। ਇਹਨਾਂ ਦਾ ਸਿੱਖਿਆ ਮੰਤਰੀ ਉਹ ਸ਼ਰਾਬ ਦੇ ਘੁਟਾਲੇ 'ਚ ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਇਆ। ਇਸ ਕਰਕੇ ਕੋਈ ਦੁੱਧ ਦੇ ਧੁਲੇ ਨਹੀਂ ਹੈ, ਨਾ ਹੀ ਇਹ ਆਮ ਬੰਦੇ ਨੇ। ਇਹ ਜਦੋਂ ਹੁਣ ਕੇਜਰੀਵਾਲ ਦਾ ਬੰਗਲਾ ਖਾਲੀ ਹੋਇਆ ਤੇ ਢਾਈ ਢਾਈ ਕਰੋੜ ਰੁਪਈਆ ਦਾ ਇਹਨਾਂ ਨੇ ਬਾਥਰੂਮਾਂ ਤੇ ਲਾਇਆ ਹੋਇਆ, ਇਹ ਕਿਹੜੇ ਆਮ ਆਦਮੀ ਆ ਜਿਹੜੇ ਵੀਹ ਵੀਹ ਤੀਹ ਤੀਹ ਕਰੋੜ ਦੇ ਬੰਗਲਿਆਂ 'ਚ ਰਹਿੰਦੇ ਆ? ਅਸੀਂ ਤਾਂ ਆਮ ਆਦਮੀ ਪਾਰਟੀ ਇਹ ਜੇ ਦੇਖੇ ਨਹੀਂ। ਇਹ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਤੇ ਹੁਣ ਜੇ ਬਠਿੰਡੇ ਵੀ ਆਉਣਾ ਹੋਵੇ ਤਾਂ ਜਹਾਜ਼ ਤੇ ਆਉਂਦਾ। ਠੀਕ ਆ, ਸੌ ਸੌ ਪੁਲਸੀਆਂ ਦੀਆਂ ਧਾੜਾਂ ਨਾਲ ਲਈ ਫਿਰਦਾ, ਕਮਾਂਡੋ ਨਾਲ ਲਈ ਫਿਰਦਾ। ਜਿਹੜਾ ਕਹਿੰਦਾ ਸੀ ਵੀਆਈਪੀ ਕਲਚਰ ਨਹੀਂ ਹੋਊਗਾ, ਹੂਟਰ ਨਹੀਂ ਚੱਲੂਗਾ। ਅੱਜ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ, ਤੁਸੀਂ ਪ੍ਰੈਸ 'ਚ ਇਹੀ ਕੰਮ ਕਰਦੇ ਰਹੋ, ਤੁਸੀਂ ਦੇਖ ਲਿਓ ਕਿੰਨੀ ਸਿਕਿਉਰਿਟੀ ਹੁੰਦੀ ਨਾਲ।
ਸਿਆਸੀ ਦਬਾਅ ਕਿੰਨਾ ਕੁ ਆ ਬਈ ਇਸ ਮਾਮਲੇ ਦੇ ਵਿੱਚ?
ਇਸ ਮਾਮਲੇ ਤੇ ਹੁਣ ਤੱਕ ਕੱਲ ਬਠਿੰਡੇ ਭੁੱਚੋ ਮੰਡੀ ਦੇ ਵਿੱਚ ਭਗਵੰਤ ਮਾਨ ਆ ਕੇ ਗਿਆ, ਤੇ ਕਿੰਨੀ ਕੁ ਦੂਰ ਆ ਗੋਨਿਆਣਾ? ਐਡਾ ਵੱਡਾ ਹਿਰਾਸਤੀ ਕਤਲ ਹੋਵੇ, ਐਡਾ ਵੱਡਾ ਰੌਲਾ ਹੋਵੇ, ਅੱਜ ਸ਼ਹਿਰ ਮੁਕੰਮਲ ਬੰਦ ਕੀਤਾ ਰੋਸ ਦੇ ਵਿੱਚ ਦੁਕਾਨਦਾਰਾਂ ਨੇ, ਪੂਰੀ ਹਮਾਇਤ ਆ ਲੋਕਾਂ ਦੀ। ਭਗਵੰਤ ਮਾਨ ਬਠਿੰਡੇ ਦੇ ਪਰਲੇ ਕੋਨੇ ਤੋਂ ਮੁੜ ਗਿਆ। ਹਾਅ ਦਾ ਨਾਰਾ ਮਾਰਨ ਦੇ ਲਈ ਘਰੇ ਤਾਂ ਕੀ ਆਉਣਾ ਸੀ, ਪ੍ਰੈਸ 'ਚ ਬਿਆਨ ਤੱਕ ਨਹੀਂ ਦਿੱਤਾ ਵੀ ਮਾੜਾ ਹੋਇਆ। ਜਿਹੜਾ ਬੰਦਾ ਗੱਲ ਗੱਲ ਤੇ ਕੋਈ ਖਹਿਰਾ ਗੱਲ ਕਹਿ ਦੇ, ਕੋਈ ਪ੍ਰਤਾਪ ਬਾਜਵਾ ਗੱਲ ਕਹਿ ਦੇ, ਉੱਤੇ ਟਵੀਟ ਕਰ ਦਿੰਦਾ, ਫੇਸਬੁੱਕ ਤੇ ਲਿਖ ਕੇ ਪੋਸਟ ਪਾ ਦਿੰਦਾ। ਇਸ ਮਾਮਲੇ ਤੇ ਮੂੰਹ 'ਚ ਉਹਦੇ ਘੁੰਗਣੀਆਂ ਪੈ ਗਈਆਂ, ਬੋਲਣ ਲਈ ਤਿਆਰ ਨਹੀਂ ਹੈ। ਇਹ ਉਹਦੀ ਸਾਜ਼ਿਸ਼ੀ ਚੁੱਪ ਆ ਜਿਹੜੀ ਉਹਨੂੰ ਬੋਲਣ ਦਿੰਦੀ, ਕਿਉਂਕਿ ਉਹਨੂੰ ਪਤਾ ਕਿ ਖੁੱਲ੍ਹ ਤਾਂ ਮੈਂ ਦਿੱਤੀ ਹੈ ਪੁਲਿਸ ਨੂੰ, ਇਹ ਸਾਰੀ ਗੱਲ ਮੇਰੇ ਤੇ ਆਉਣੀ ਆ, ਤਾਂ ਕਰਕੇ ਉਹ ਸਾਰਾ ਕੁਝ ਭਗਵੰਤ ਮਾਨ ਦੀ ਸ਼ਹਿ ਦੇ ਨਾਲ ਹੀ ਹੋਇਆ।
ਬਈ ਤੁਸੀਂ ਪਰਿਵਾਰ ਨੂੰ ਮਿਲੇ ਹੋ, ਪਰਿਵਾਰ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਜਿਹੜੇ ਮਾਮਲਾ ਦਰਜ ਹੋਇਆ ਉਹਨੂੰ ਥੋੜਾ ਜਿਹਾ ਵਧਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਆਹ ਧਾਰਾਵਾਂ ਲਾ ਕੇ ਮਾਮਲਾ ਕਰਦੇ ਹਾਂ ਉਹਨਾਂ?
ਦੇਖੋ, ਉਹਨਾਂ ਨੇ ਪਰਿਵਾਰ ਨੂੰ ਹੁਣ ਤੱਕ ਧਮਕਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਕਿਤੇ ਆਈਜੀ ਨੇ, ਕਿਤੇ ਕਿਹਨੇ, ਕਿਤੇ ਕਿਸੇ ਪੁਲਿਸ ਅਧਿਕਾਰੀ ਨੇ। ਪਹਿਲਾਂ ਸੰਸਕਾਰ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਰਹੇ ਕਿ ਤੁਸੀਂ ਇਹਦੇ ਮੁੰਡੇ ਦੀ ਮਿੱਟੀ ਰੋਲਦੇ ਹੋ, ਤੁਸੀਂ ਕਿਉਂ ਇਹਨਾਂ ਚੱਕਰਾਂ 'ਚ ਪੈਂਦੇ ਹੋ, ਇਹ ਤਾਂ ਐਕਸੀਡੈਂਟ ਆ। ਜਦੋਂ ਪੋਸਟਮਾਰਟਮ ਕਰਵਾਇਆ ਪਰਿਵਾਰ ਨੇ, ਗੱਲ ਸਾਹਮਣੇ ਹੋ ਗਈ ਵੀ ਤਾਂ ਟੌਰਚਰ 'ਚ ਮਾਰਿਆ। ਇਸ ਕਰਕੇ ਉਹਨਾਂ ਨੇ ਇਨਸਾਫ ਦੇਣ ਦੀ ਗੱਲ ਤਾਂ ਜਿਹੜੇ ਆਪ ਹੀ ਬੁੱਚੜ ਹੋਏ ਉਹਨਾਂ ਨੇ ਇਨਸਾਫ ਤਾਂ ਦੇਣਾ ਕੀ ਹੈ। ਉਹ ਪਰਿਵਾਰ ਨੂੰ ਸਪਰੈਸ ਕਰਨ ਲਈ ਲੱਗੇ ਹੋਏ ਆ, ਉਹਨੂੰ ਡਰਾ ਧਮਕਾ ਕੇ ਜਿਹੜਾ ਉਹ ਬਿਠਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰ ਰਹੇ ਆ।
ਜੀ ਸ਼ੁਕਰੀਆ ਬਾਈ ਬਹੁਤ ਬਹੁਤ।
Thank you.
ਤਾਂ ਬਾਈ ਮੰਗਾ ਜੀ ਨਾਲ ਗੱਲਬਾਤ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਜੁੜੇ ਰਹੋ, ਧੰਨਵਾਦ।